ਸਤਿ ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ, Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਇਹ ਸਵੇਰ ਦਾ ਟਾਈਮ ਹੈ, ਆਪਾਂ ਤਿਆਰ ਹੋ ਕੇ ਤੇ ਸ਼ਹਿਰ ਜਾ ਰਹੇ ਹਾਂ। ਗੁਰਫਤਿਹ ਕਹਿੰਦਾ ਸੀ ਕਿ ਮੈਂ ਅਗਮ ਲਈ, ਆਪਣੀ ਮਾਮਾ ਜੀ ਦੀ ਬੇਟੀ ਲਈ ਗਿਫਟ ਲੈ ਕੇ ਆਉਣਾ ਰੱਖੜੀ ਦਾ। ਤੇ ਆਪਾਂ ਸ਼ਹਿਰ ਗਏ ਤੇ ਉਸ ਤੇ ਪਲਾਨ ਕਰ ਲਈ ਕਿ ਗੁਰਫਤਿਹ ਨਾਲ ਆ ਤੇ ਕਿਉਂ ਨਾ ਉਹਦੇ ਕੱਪੜੇ ਲੈ ਲਈਏ। ਨਾਲੇ ਮੈਂ ਆਪਣਾ ਇੱਕ ਨਾਈਟ ਸੂਟ ਵਗੈਰਾ ਲੈਣਾ ਸੀ। ਤੇ ਇੱਥੇ ਫਿਰ ਗੁਰਫਰਮਾਨ ਦੇ ਕੱਪੜੇ ਵੀ ਲੈ ਲਏ। ਥੋੜ੍ਹੇ ਜਿਹੇ ਪਾਪਾ ਨੇ ਵੀ ਲੈਣਾ ਸੀ ਇੱਕ ਦੋ ਸੂਟ, ਉਹ ਵੀ ਉਹਨਾਂ ਵੀ ਲੈ ਲਏ। ਤੇ ਉਸ ਤੋਂ ਬਾਅਦ ਗੁਰਫਤਿਹ ਕਹਿੰਦਾ ਮੈਨੂੰ ਲੱਗੀ ਭੁੱਖ ਤੇ ਮੈਂ ਟਿੱਕੀ ਖਾਣੀ ਹੈ, ਪਰ ਟਿੱਕੀ ਦੇ ਵਿੱਚ ਉਹਨਾਂ ਨੇ ਛੋਲਿਆਂ ਦੀ ਸਬਜ਼ੀ ਪਾਤੀ, ਇਹਨੂੰ ਪਸੰਦ ਨਹੀਂ ਆਈ। ਛੋਲੇ ਭਟੂਰੇ ਇਹਦੇ ਪਾਪਾ ਨੇ ਖਾਧੇ ਸੀਗੇ। ਤੋਂ ਉਸ ਤੋਂ ਬਾਅਦ ਆਪਾਂ ਇਹ ਕੀਤੀ ਸ਼ੋਪਿੰਗ। ਮੇਰੀ ਆਵਾਜ਼ ਕਲੀਅਰ ਨਹੀਂ ਸੀ, ਇਸ ਕਰਕੇ ਆਪਾਂ ਦੁਬਾਰਾ ਆਵਾਜ਼ ਵਿੱਚ ਰਿਕਾਰਡ ਕੀਤੀ ਹੈ। ਤੇ ਮੈਂ ਆਪਣੇ ਲਈ ਚੱਪਲਾਂ ਲੈ ਕੇ ਆਈ ਹਾਂ ਘਰੇ ਪਾਉਣ ਲਈ। ਇਹ ਬਾਥਰੂਮ ਚੱਪਲ ਹੀ ਹੈ ਵੈਸੇ, ਡਿਜ਼ਾਈਨ ਵਾਲੀ ਬਣੀ, ਉਹ ਕਹਿੰਦੇ ਟੁੱਟਦੀ ਨਹੀਂ ਹੈ ਛੇਤੀ। ਤੇ ਉਸ ਤੋਂ ਬਾਅਦ ਇਹ ਲਏ ਆ, ਸੈਂਡਲ ਲਏ ਆ। ਤੇ ਇਹ ਸਲੀਪਰ ਮੈਂ ਲਏ ਆਪਣੇ ਲਈ। ਉੱਥੇ ਵੈਸੇ ਮੈਂ ਲੈਣੇ ਨਹੀਂ ਸੀ, ਇਹਦੇ ਨਾਲ ਦੇ ਆਪਾਂ ਸਰਦੀਆਂ 'ਚ ਲਿਆਂਦੇ ਸੀ ਭਣੇਵੀਂ ਮੇਰੀ ਦੇ, ਤੇ ਉਹਨਾਂ 'ਤੇ ਆਫ ਲੱਗੀ ਹੋਈ ਹੈ। ਅਸੀਂ ਕੈਂਪਸ ਵਾਲਿਆਂ ਤੋਂ ਲੈਂਦੇ ਹਾਂ ਫੁੱਟਵੀਅਰ, ਉਹਨਾਂ ਤੋਂ ਬੱਚਿਆਂ ਦੇ ਤੇ ਆਪਦੇ ਲਈਦੇ, ਤੇ ਆਫ ਕਰਕੇ ਆਪਾਂ ਲੈ ਲਏ। ਤੇ ਗੁਰਫਰਮਾਨ ਦਾ ਲਿਆ, ਸੌਰੀ, ਗੁਰਫਤਿਹ ਦਾ ਆਪਾਂ ਲਿਆ ਕੋਟ ਸੈੱਟ ਤੇ ਸਰਦਾਰ ਦੀ ਪੈਂਟ ਹੈ ਜੀਨ ਦੀ, ਜੈਡ ਬਲੈਕ ਕਲਰ ਅਸੀਂ ਲਿਆ। ਵੈਸੇ ਤਾਂ ਸਟਿਚ ਕਰਾਉਂਦੇ ਆ, ਪਰ ਜੀਨ ਦੇ ਵਿੱਚ ਜੈਡ ਬਲੈਕ ਕਲਰ ਦਾ ਸਟੱਫ ਨਹੀਂ ਮਿਲਦਾ ਪਿਆ, ਇਸ ਕਰਕੇ ਅਸੀਂ ਰੈਡੀਮੇਡ ਲਈ ਇਸ ਵਾਰੀ। ਤੇ ਇਹ ਗੁਰਫਰਮਾਨ ਦਾ ਲਿਆ ਕੋਟ ਸੈੱਟ, ਬਟ ਇਹਦਾ ਸਾਈਜ਼ ਜਿਹੜਾ ਥੋੜ੍ਹਾ ਛੋਟਾ ਆ ਗਿਆ ਤੇ ਸਾਨੂੰ ਚੇਂਜ ਕਰਨਾ ਪੈਣਾ ਵਾ। ਕਿਸੇ ਦਿਨ ਜਾਣਗੇ ਇਹਨਾਂ ਦੇ ਪਾਪਾ ਤੇ ਉਹ ਬਦਲ ਲਿਆਉਣਗੇ। ਉਸ ਤੋਂ ਬਾਅਦ ਇਹ ਮੈਂ ਲਿਆ ਆਪਣਾ ਨਾਈਟ ਸੂਟ।
ਬੜਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਵਾ, ਯਾਨੀ ਇੱਕ ਸਾਈਡ ਤੋਂ ਇਹਦਾ ਜਿਹੜੀ ਲੈਂਥ ਹੈ ਘੱਟ ਹੈ ਤੇ ਇੱਕ ਸਾਈਡ ਤੋਂ ਜ਼ਿਆਦਾ ਲੈਂਥ ਬਣੀ ਹੋਈ ਹੈ। ਨਾਲ ਇਹਦੇ ਪੈਂਟ ਪਲਾਜ਼ੋ ਲਿਆ ਹੈ ਆਪਾਂ, ਉਹਨੂੰ ਆਲਟਰ ਆਪਾਂ ਉੱਥੋਂ ਕਰਵਾ ਲਿਆ ਸੀ। ਤੇ ਉਸ ਤੋਂ ਬਾਅਦ ਇਹ ਲਏ ਆਪਾਂ ਕੈਂਪਸ ਕੰਪਨੀ ਦੇ ਸ਼ੂਜ਼। ਇਹਨਾਂ ਤੇ ਵੀ ਆਫ ਸੀ, ਇਸ ਕਰਕੇ ਆਪਾਂ ਲੈ ਲਏ। ਵੈਸੇ ਸ਼ੂਜ਼ ਨਹੀਂ ਸੀ ਲੈਣੇ ਕਿਉਂਕਿ ਸਰਦੀਆਂ 'ਚ ਹੀ ਪੈਣੇ ਆ, ਬਟ ਆਫ ਕਰਕੇ ਮੈਂ ਆਪਦੇ ਲਈ ਲੈ ਲਏ ਸ਼ੂਜ਼, ਬੜੇ ਸੋਹਣੇ ਲੱਗੇ ਮੈਨੂੰ। ਬਾਕੀ ਪਲੀਜ਼ ਚੈਨਲ ਤੇ ਨਵੇਂ